NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਆ ਜਾਓ ਚੱਲੀਏ ਜੋਗੀ ਦੇ ਮੇਲੇ,
ਕੰਮ ਕਾਰ ਹੁੰਦੇ ਰਹਿਣਗੇ,
ਨਹੀਂ ਉਹ ਨਾਲ ਜਾਣੇ ਤੇਰੇ ਪੈਸੇ ਧੇਲੇ,
ਕੰਮ ਕਾਰ ਹੁੰਦੇ ਰਹਿਣਗੇ।
ਆ ਜਾਓ।
ਬੋਲੋ ਸੱਚੇ ਦਰਬਾਰ ਕੀ ਜੈ, ਗੁਰੂ ਮਹਾਰਾਜ ਕੀ ਜੈ, ਆਪਣੇ ਆਪਣੇ ਬਜ਼ੁਰਗਾਂ ਕੀ ਜੈ, ਬੜਿਆਂ ਵਡੇਰਿਆਂ ਕੀ ਜੈ। ਸੋ ਸਭ ਸੰਗਤਾਂ ਦੇ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਉਣ ਵਾਲੀ ਅਠਾਰਾਂ ਮਈ ਦਿਨ ਜੇਠੇ ਐਤਵਾਰ ਨੂੰ ਬਾਬਾ ਸੂਦ ਜਠੇਰਿਆਂ ਦਾ ਮੇਲਾ ਸਤੀ ਮਾਤਾ ਦਰਬਾਰ ਪਿੰਡ ਕੁੱਕੜਾਂ ਵਿਖੇ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਸੰਬੰਧ ਦੇ ਵਿੱਚ ਸਵੇਰੇ ਅੱਠ ਵਜੇ ਅਠਾਰਾਂ ਮਈ ਨੂੰ ਅੱਠ ਵਜੇ ਚਾਹ ਪਕੌੜੇ ਦਾ ਲੰਗਰ ਹੋਵੇਗਾ। ਉਸ ਤੋਂ ਉਪਰੰਤ ਬਾਬਾ ਜੀ ਦੇ ਦਰਬਾਰ ਤੇ ਜੋ ਵੀ ਧਾਰਮਿਕ ਰਸਮਾਂ ਹਨ ਉਹ ਹੋਣਗੀਆਂ, ਨਿਸ਼ਾਨ ਸਾਹਿਬ ਚੜ੍ਹਨਗੇ, ਜੋ ਵੀ ਬਾਬਾ ਜੀ ਦੀਆਂ ਹੋਰ ਰਸਮਾਂ ਹਨ ਉਹ ਵੀ ਧਾਰਮਿਕ ਹੋਣਗੀਆਂ। ਤੇ ਉਸ ਤੋਂ ਉਪਰੰਤ ਠੀਕ ਬਾਰਾਂ ਵਜੇ ਬਾਬਾ ਜੀ ਦੀ ਦਰਬਾਰ ਤੇ ਸਟੇਜ ਦਾ ਪ੍ਰੋਗਰਾਮ ਸ਼ੁਰੂ ਹੋ ਜਾਵੇਗਾ, ਜਿਸ ਦੇ ਵਿੱਚ ਕੁਲਵਿੰਦਰ ਸੂਦ ਐਂਡ ਪਾਰਟੀ ਆਪਣੇ ਜਥੇ ਦੇ ਨਾਲ ਬਾਬਾ ਜੀ ਦਾ ਗੁਣਗਾਨ ਕਰਨਗੇ। ਤੇ ਉਸ ਤੋਂ ਉਪਰੰਤ ਕੋਮਲ ਬੈਂਸ ਜੀ, ਬਲਜਿੰਦਰ ਬੈਂਸ ਜੀ ਆਪਣੇ ਧਾਰਮਿਕ ਗੀਤਾਂ ਰਾਹੀਂ ਬਾਬਾ ਜੀ ਦਾ ਗੁਣਗਾਨ ਕਰਨਗੇ। ਤੇ ਇਸ ਦੇ ਸੰਬੰਧ ਦੇ ਵਿੱਚ ਬਾਬਾ ਜੀ ਦਾ ਅਟੁੱਟ ਭੰਡਾਰਾ ਵੀ ਵਰਤਾਇਆ ਜਾਏਗਾ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗਣਗੀਆਂ ਤੇ ਮੈਡੀਕਲ ਕੈਂਪ ਵੀ ਲਗਾਇਆ ਜਾਏਗਾ। ਸੋ ਸਭ ਸੰਗਤਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਇਸ ਮੇਲੇ ਵਿੱਚ ਵੱਧ ਤੋਂ ਵੱਧ ਆ ਕੇ ਰੌਣਕ ਨੂੰ ਵਧਾਓ ਤੇ ਬਾਬਾ ਜੀ ਦੇ ਦਰਬਾਰ ਤੋਂ ਖੁਸ਼ੀਆਂ ਪ੍ਰਾਪਤ ਕਰੋ ਜੀ। ਤੇ ਇੱਕ ਹੋਰ ਜ਼ਰੂਰੀ ਬੇਨਤੀ ਆ ਕਿ ਕੋਈ ਵੀ ਮੇਰਾ ਭੈਣ ਭਰਾ, ਕੋਈ ਵੀ ਮੇਰਾ ਵੀਰ ਨਸ਼ਾ ਕਰਕੇ ਨਾ ਆਵੇ, ਕਿਉਂਕਿ ਦਰਬਾਰ ਦੀ ਇਹ ਮਰਿਆਦਾ ਭੰਗ ਹੁੰਦੀ ਹੈ। ਸੋ ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਬਜ਼ੁਰਗਾਂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਜੋ ਕਿ ਦੇਸ਼ ਵਿੱਚ ਮਾੜਾ ਸਮਾਂ ਚੱਲ ਰਿਹਾ ਹੈ ਉਹਨੂੰ ਪਰਮਾਤਮਾ ਠੀਕ ਕਰੇ ਤੇ ਸਭ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ। ਬਾਬਾ ਜੀ ਦੇ ਜੋ ਵੀ ਦਰਬਾਰ ਤੇ ਆਵੇ ਸੋ ਰਾਜੀ ਜਾਵੇ, ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ। ਅੜੇ ਸੋ ਝੜੇ, ਸ਼ਰਨ ਪਈ ਸੋ ਤਰੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ, ਸਰਬੱਤ ਦਾ ਹੀ ਭਲਾ ਹੋਵੇ। ਸੋ ਫੇਰ ਇੱਕ ਵਾਰੀ ਮੇਰੇ ਵੱਲੋਂ ਆਪ ਜੀ ਦਾ ਦਾਸ ਰਾਮ ਸਰੂਪ ਰੂਪੀ ਸੂਦ ਪਿੰਡ ਪੁੰਨੂ ਮਜਾਰੇ ਵਾਲੇ ਇਹੀ ਬੇਨਤੀ ਕਰਦੇ ਆ ਕਿ ਮੇਲੇ ਦੇ ਵਿੱਚ ਵੱਧ ਚੜ੍ਹ ਕੇ ਆਓ ਤੇ ਬਾਬਾ ਜੀ ਦੇ ਦਰਬਾਰ ਤੇ ਖੁਸ਼ੀਆਂ ਪ੍ਰਾਪਤ ਕਰੋ ਤੇ ਇਸ ਸਮੂਹ ਸੂਦ ਪ੍ਰਬੰਧਕ ਕਮੇਟੀ ਦਾ ਸਹਿਯੋਗ ਕਰੋ ਜੀ। ਬੋਲੋ ਸੱਚੇ ਦਰਬਾਰ ਕੀ ਜੈ, ਗੁਰੂ ਮਹਾਰਾਜ ਕੀ ਜੈ।
ਜੈ ਬਾਬੇ ਦੀ। ਸਾਰੇ ਭਗਤਾਂ ਨੂੰ ਜੈ ਬਾਬੇ ਦੀ। ਕੁਛ ਕਾਰਨਾਂ ਵਸ਼ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਯਾਤਰਾ ਸਾਨੂੰ ਅੱਗੇ ਪੈਂਡਿੰਗ ਕਰਨੀ ਪੈ ਗਈ ਸੀ, ਅੱਗੇ ਕੁਛ ਦਿਨ ਵਧਾਉਣੇ ਪੈ ਗਏ ਸੀ। ਕੁਛ ਜੋ ਕੁਛ ਘਟਨਾ ਦੁਰਘਟਨਾ ਹੋਈਆਂ ਸੀਗੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸੋ ਹੁਣ ਅਸੀਂ ਬਾਬਾ ਜੀ ਦੀ ਕਿਰਪਾ ਦੇ ਨਾਲ ਹੁਣ ਥੋੜ੍ਹੇ ਜਿਹੇ ਦਿਨ ਸੁਧਰ ਗਏ ਨੇ। ਹੁਣ ਆਪਾਂ ਯਾਤਰਾ ਤੀਹ ਇਕੱਤੀ ਮਈ, ਪਹਿਲੀ ਫਸਟ ਜੂਨ, ਤੀਹ ਇਕੱਤੀ ਮਈ ਅਤੇ ਫਸਟ ਜੂਨ ਨੂੰ ਆਪਾਂ ਨਿਰਧਾਰਿਤ ਕੀਤੀ ਹੈ। ਸੋ ਸਾਰਿਆਂ ਨੂੰ ਮੈਂ ਇਸ ਗੱਲ ਵਾਸਤੇ ਜਾਣੂ ਕਰਵਾਉਣਾ ਚਾਹੁੰਦਾ ਹਾਂ ਕਿ ਬਈ ਜੋ ਕੁਛ ਹੋਏਗਾ ਉਹ ਉਸ ਤਰ੍ਹਾਂ ਹੀ ਜੋ ਪਹਿਲਾਂ ਨਿਸ਼ਚਿਤ ਹੈ ਉਸ ਤਰ੍ਹਾਂ ਹੀ ਹੋਏਗਾ। ਸਵੇਰੇ ਅੱਠ ਵਜੇ ਆਪਾਂ ਜਾਣਾ ਹੈ, ਠੀਕ। ਤੁਹਾਨੂੰ ਸਾਰਿਆਂ ਨੂੰ ਇਨਫੋਰਮ ਕੀਤਾ ਜਾਏਗਾ। ਜੇ ਤੁਸੀਂ ਸਾਰੇ ਇੱਕ ਦੂਜੇ ਨੂੰ ਜਿਹੜੇ ਸਾਡੇ ਨਾਲ ਨਹੀਂ ਇਨਵੋਲਵਮੈਂਟ ਹੈਗੇ, ਤੁਸੀਂ ਉਹਨਾਂ ਨੂੰ ਇਨਫੋਰਮ ਕਰ ਦਿਓ ਕਿ ਵੀ ਇਸ ਇਸ ਤਰ੍ਹਾਂ ਕਿ ਆਹ ਦਿਨਾਂ ਦੇ ਵਿੱਚ ਕਿ ਵੀ ਆਪਾਂ ਜਾਣਾ ਹੈ ਤੀਹ ਇਕੱਤੀ ਮਈ ਅਤੇ ਫਸਟ ਜੂਨ ਨੂੰ। ਲਾਡੀ ਨੇ ਮੈਸੇਜ ਵੀ ਪਾ ਦਿੱਤਾ, ਤੋ ਸੋ ਪਲੀਜ਼ ਸਾਰੇ ਧਿਆਨ ਰੱਖਦੇ ਹੋਏ ਇਸ ਮੈਸੇਜ ਦਾ ਰਿਪਲਾਈ ਦੇ ਦਿਓ। ਸਾਰਿਆਂ ਨੂੰ ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ। ਬਾਬਾ ਪੁੰਨਹਰੀ ਸਾਰਿਆਂ ਦੇ ਅਪਾਰ ਕਿਰਪਾ ਬਣਾਏ ਰੱਖੇ। ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ, ਜੈ ਕਰਾਏ ਬਾਬਾ ਪੁੰਨਹਰੀ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਪੰਜਾਬ ਲੇਬਰ ਕੋਡ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਲੋਕਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵੀਹ ਤਰੀਕ को क्या होगा? हड़ताल होगी, हड़ताल होगी। बीस तरीक को हड़ताल कौन क्या होगा? हड़ताल होगी, हड़ताल होगी। कौन करेगा? हम करेंगे, हम करेंगे। कौन करेगा? हम करेंगे, हम करेंगे। ਠੇਕੇਦਾਰੀ ਸਿਸਟਮ ਖਤਮ ਕਰੋ, ਖਤਮ ਕਰੋ, ਖਤਮ ਕਰੋ। ਠੇਕੇਦਾਰੀ ਸਿਸਟਮ ਖਤਮ ਕਰੋ, ਖਤਮ ਕਰੋ, ਖਤਮ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਮਿਨੀਮਮ ਵੇਜ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਾਥੀਓ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਠਾਰਾਂ ਮਾਰਚ ਨੂੰ ਦਿੱਲੀ ਦੇ ਵਿੱਚ ਹਿੰਦੁਸਤਾਨ ਦੀਆਂ ਦਸ ਸਟੇਟ ਯੂਨੀਅਨਾਂ ਤੇ ਸਾਰੀਆਂ ਹੀ ਫੈਡਰੇਸ਼ਨਾਂ ਤੇ ਆਜ਼ਾਦ ਜਥੇਬੰਦੀਆਂ ਨੇ ਕਨਵੈਨਸ਼ਨ ਕਰਕੇ ਮੋਦੀ ਸਰਕਾਰ ਦੀ ਨੀਤੀਆਂ ਦੇ ਖਿਲਾਫ ਜਿਹੜਾ ਸਤਾਰਾਂ ਮੰਗ ਮੰਗ ਦਾ ਸੂਤਰ ਮੰਗ ਪੱਤਰ ਹੈ, ਉਹਦੇ ਤੇ ਸਾਰੇ ਗੌਰ ਵਿਚਾਰ ਕਰਕੇ ਇੱਕ ਫੈਸਲਾ ਕੀਤਾ ਹੈ ਵੀਹ ਤਰੀਕ ਨੂੰ ਹਿੰਦੁਸਤਾਨ ਦੇ ਵਿੱਚ ਮੋਦੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਹੜਤਾਲ ਕੀਤੀ। ਉਹਦੇ ਵਿੱਚ ਸਰਬਸੰਮਤੀ ਨਾਲ ਫੈਸਲਾ ਕੀਤਾ ਸੀ। ਅੱਜ ਅਠਾਰਾਂ ਤਰੀਕ ਤੋਂ ਜਾਣ ਤੋਂ ਬਾਅਦ ਹਾਂਜੀ ਬੰਦ ਕਰ ਯਾਰ, ਮੈਂ ਮੋਬਾਈਲ ਲਈ ਤੇ ਸੰਘਰਸ਼ ਦੇ ਬਿਗਲ ਨੂੰ ਜਿਹੜਾ ਵੱਜਿਆ ਹੈ, ਉਹਨੂੰ ਲੋਕਾਂ ਤੱਕ ਸ਼ੇਅਰ ਕਰਨ ਲਈ ਉੱਨੀ ਤਰੀਕ ਤੋਂ ਹੀ ਜਿਹੜਾ ਕੰਮ ਸ਼ੁਰੂ ਕਰ ਪੰਜਾਬ ਦੇ ਵਿੱਚ ਉਸ ਦਿਨ ਤੋਂ ਹੀ ਵੱਖ-ਵੱਖ ਜਥੇਬੰਦੀਆਂ ਨੇ ਆਪਣੀਆਂ ਮੀਟਿੰਗਾਂ ਕੀਤੀਆਂ, ਸਟੇਟ ਦੀਆਂ, ਡਿਸਟ੍ਰਿਕਟਾਂ ਦੀਆਂ ਮੀਟਿੰਗਾਂ ਕੀਤੀਆਂ, ਵੱਖ-ਵੱਖ ਅਦਾਰਿਆਂ ਦੇ ਵਿੱਚ ਗੇਟ ਮੀਟਿੰਗਾਂ ਕੀਤੀਆਂ, ਇਸ਼ਤਿਹਾਰ ਵੰਡੇ ਲਾਏ ਹੈ, ਬੈਨਰ ਲਾਏ ਹੈ ਤੇ ਪੈਂਫਲੇਟ ਤੇ ਦੁਆਕੀਆਂ ਵੰਡੀਆਂ, ਕਿਉਂਕਿ ਅਠਾਰਾਂ ਨੂੰ ਇਹ ਫੈਸਲਾ ਇੱਕ ਹੋਇਆ, ਚਿੰਤਾ ਜ਼ਾਹਰ ਕੀਤੀ ਕਿ ਜੇਕਰ ਵਾ ਵਰਕਿੰਗ ਕਲਾਸ ਨੂੰ ਆਪਣੀਆਂ ਮੰਗਾਂ ਬਾਰੇ ਗਿਆਨ ਨਾ ਹੋਵੇ, ਵਰਕਿੰਗ ਕਲਾਸ ਨਹੀਂ ਕਿਸੇ ਨੂੰ, ਜੇ ਵਰਕਿੰਗ ਕਲਾਸ ਨੂੰ ਆਪਣੀਆਂ ਮੰਗਾਂ ਤੇ ਖਿਆਲ ਨਾ ਹੋਵੇ, ਉਹ ਸ਼ਿੱਦਤ ਨਾਲ ਲੜਾਈ ਨਹੀਂ ਦੇ ਸਕਦਾ। ਜਿਨ੍ਹਾਂ ਲੋਕਾਂ ਨੂੰ ਆਪਣੀਆਂ ਮੰਗਾਂ ਦਾ ਗਿਆਨ ਹੋਵੇ, ਰੀਚ ਟੂ ਅਨਰੀਚ ਤੱਕ ਵੀ ਅਸੀਂ ਗੱਲ ਕੀਤੀ ਕਿ ਜਿਨ੍ਹਾਂ ਤੱਕ ਨਹੀਂ ਪਹੁੰਚ ਸਕੇ ਅੱਜ ਤੱਕ, ਉਹਨਾਂ ਤੱਕ ਪਹੁੰਚ ਕੇ ਆਪਣੀਆਂ ਜਿਹੜੀਆਂ ਮੰਗਾਂ ਹੈ ਉਹਨਾਂ ਨੂੰ ਉਹਨਾਂ ਤੱਕ ਪਹੁੰਚਾਇਆ ਜਾਵੇ। ਉਹਦੇ 'ਚ ਮਾਸਟਰ ਜੀ ਇੱਕ ਮਿਸਾਲ ਦਿੱਤੀ ਲੀਡਰ ਨੇ ਕਿ ਕਿਸਾਨਾਂ ਨੇ ਐਜੀਟੇਸ਼ਨ ਕੀਤੀ, ਉਹਨਾਂ ਦੇ ਖਿਲਾਫ ਤਿੰਨ ਕਾਨੂੰਨ ਜਿਹੜੇ ਹੈ ਉਹ ਪਾਸ, ਕਾਲੇ ਕਾਨੂੰਨ ਪਾਸ ਕੀਤੇ ਸੀ। ਤੇਰਾਂ ਮਹੀਨੇ ਐਜੀਟੇਸ਼ਨ ਚੱਲੀ, ਜਿਹਦੇ ਮਰਜ਼ੀ ਅੱਗੇ ਨੂੰ ਮਾਈ ਕੀਤਾ, ਚਾਹੇ ਉਹ ਕਿਸਾਨ ਸੀਗਾ, ਚਾਹੇ ਕਿਸਾਨਾਂ ਦਾ ਅਨਾਈ ਸੀਗਾ, ਚਾਹੇ ਕਿਸਾਨਾਂ ਦਾ ਕੋਈ ਰਿਸ਼ਤੇਦਾਰ ਸੀਗਾ, ਚਾਹੇ ਕੋਈ ਧੀ ਸੀਗੀ, ਭੈਣ ਸੀਗੀ, ਲੇਡੀ ਗਈ ਸੀਗੀ ਜਾਂ ਕੋਈ ਬਾਹਰ ਦਾ ਵੀ ਆਇਆ ਸੀਗਾ, ਜਿਹਦੇ ਅੱਗੇ ਨੂੰ ਮਾਈ ਕੀਤਾ, ਕਿਸਾਨਾਂ ਨੇ ਪੂਰਾ ਜਵਾਬ ਦਿੱਤਾ ਕਿ ਸਾਡੀਆਂ ਮੰਗਾਂ ਕੀ। ਉਹਨਾਂ ਨੇ ਕਿਹਾ ਅਸੀਂ ਐਮਐਸਪੀ ਲੈਣ ਆਏ ਹਾਂ।
ਮੈਂ ਮਹਾ ਸਿੰਘ, ਪ੍ਰਧਾਨ ਸੀ I T U Punjab. ਅੱਜ ਦੀ ਜਿਹੜੀ ਅਸੀਂ ਸਾਰੀਆਂ ਜਥੇਬੰਦੀਆਂ ਦੀ ਸਾਂਝੀ ਮੀਟਿੰਗ ਕਰ ਰਹੇ ਹਾਂ, ਇਹਦਾ ਮਕਸਦ ਹੈ ਜੋ ਅਠਾਰਾਂ ਮਾਰਚ ਨੂੰ ਹਿੰਦੁਸਤਾਨ ਦੀਆਂ ਸਮੂਹ ਟ੍ਰੇਡ ਯੂਨੀਅਨਾਂ ਯੂਨੀਅਨਾਂ ਜਥੇਬੰਦੀਆਂ ਅਤੇ ਫੈਡਰੇਸ਼ਨਾਂ ਵੱਲੋਂ ਸਾਂਝੇ ਤੌਰ 'ਤੇ ਮੋਦੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਵੀਹ ਮਈ ਦੀ ਹੜਤਾਲ ਦੀ ਸੱਦਾ ਦਿੱਤਾ ਹੈ, ਉਹਨੂੰ ਕਾਮਯਾਬ ਕਰਨ ਲਈ ਅੱਜ ਦੀ ਮੀਟਿੰਗ। ਅੱਜ ਤੋਂ ਪਹਿਲਾਂ ਅਸੀਂ ਸਾਰੀਆਂ ਹੀ ਫੈਕਟਰੀਆਂ 'ਚ, ਦਫ਼ਤਰਾਂ 'ਚ, ਵੱਖ-ਵੱਖ ਵਿਭਾਗਾਂ ਦੇ ਵਿੱਚ ਮੀਟਿੰਗਾਂ ਕੀਤੀਆਂ। ਉੱਥੇ ਪੈਂਪਲੇਟ ਲਾਏ ਹੈ, ਵੰਡੇ ਹੈ, ਉੱਥੇ ਇਸ਼ਤਿਹਾਰ ਵੰਡ ਲਾਏ ਹੈ ਅਤੇ ਉੱਥੇ ਜਿਹੜੇ ਹੈ ਬੈਨਰ ਲਾਏ ਹੈ। ਅਤੇ ਅਸੀਂ ਅੱਜ ਜਿਹੜੀ ਮੀਟਿੰਗ ਕਰ ਰਹੇ ਹਾਂ, ਅੱਜ ਵੀਹ ਦੀ ਤਿਆਰੀ ਦੇ ਵਿੱਚ ਹੈ। ਅੱਜ ਅਸੀਂ ਸਾਰੀਆਂ ਹੀ ਜਥੇਬੰਦੀਆਂ ਜਿਹੜੀਆਂ ਟ੍ਰੇਡ ਯੂਨੀਅਨ ਨਾਲ ਸੰਬੰਧ ਰੱਖਦੀਆਂ ਅਤੇ ਜਿਹੜੀਆਂ ਕਿਸਾਨ ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧ ਰੱਖਦੀਆਂ ਅਤੇ ਖੇਤ ਮਜ਼ਦੂਰਾਂ ਨਾਲ ਸੰਬੰਧ ਰੱਖਦੀਆਂ, ਕਿਉਂਕਿ ਇਹਨਾਂ ਨੇ ਸਮਰਥਨ ਜਿਹੜਾ ਵੀਹ ਤਰੀਕ ਦਾ ਸਾਡੀ ਹੜਤਾਲ ਨੂੰ ਕਾਮਯਾਬ ਕਰਨ ਦਾ ਸਮਰਥਨ ਦਿੱਤਾ ਹੈ।
ਵੀਹ ਤਰੀਕ ਦੀ ਹੜਤਾਲ ਦਾ ਮੁੱਖ ਮੰਤਵ ਕੀ ਹੈ?
ਮੁੱਖ ਮਹੱਤਵ ਸਾਡਾ ਇਹ ਹੈ, ਮੋਦੀ ਸਰਕਾਰ ਵੱਲੋਂ ਜਿਵੇਂ ਕਿਸਾਨਾਂ ਦੇ ਚਾਰ ਤਿੰਨ ਕਾਲੇ ਕਾਨੂੰਨ ਬਣਾਏ ਸੀਗੇ, ਉਸੇ ਤਰ੍ਹਾਂ ਮਜ਼ਦੂਰਾਂ ਦੇ ਉਨੱਤੀ ਜਿਹੜੇ ਲੇਬਰ ਕਾਨੂੰਨ ਹੈ, ਉਹਨਾਂ ਨੂੰ ਕੱਟ ਕੇ ਚਾਰ ਕੋਡ ਬਣਾ ਦਿੱਤੇ। ਉਹ ਕੋਡਾਂ ਨੂੰ ਲਾਗੂ ਕਰਨਾ ਚਾਹੁੰਦੇ ਆ, ਜਿਹਦੇ ਨਾਲ ਜਿਹੜੀ ਵਰਕਿੰਗ ਕਲਾਸ ਹੈ ਉਹਨਾਂ ਦੇ ਪ੍ਰਾਪਤ ਕੀਤੇ ਹੱਕ ਹਕੂਕ ਸਾਰੇ ਹੀ ਖਤਮ ਹੋ ਜਾਣਗੇ। ਉਹਦੇ ਟ੍ਰੇਡ ਯੂਨੀਅਨ ਦਾ ਹੱਕ ਨਹੀਂ ਰਹੂਗਾ, ਉਹਦੇ ਮਿਨੀਮਮ ਵੇਜ ਦਾ ਹੱਕ ਨਹੀਂ ਰਹੂਗਾ, ਉਹਦੇ ਅਦਾਲਤ ਜਾਣ ਦਾ ਕਾਨੂੰਨ ਦੇ ਨੂੰ ਲਾਗੂ ਕਰਨ ਦਾ ਹੱਕ ਨਹੀਂ ਰਹੂਗਾ ਅਤੇ ਉਹਦੇ ਵਿੱਚ ਮਿਨੀਮਮ ਵੇਜ ਦਾ ਜਿਹੜਾ ਜਿਹੜੀ ਦੋ ਵਾਰੀ ਸਾਲ ਦੀ ਵੱਧ ਉਹਦਾ ਨਹੀਂ ਹੱਕ ਰਹੂਗਾ। ਅਸੀਂ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਜਿਹੜੀ ਵੀਹ ਮਈ ਦੀ ਹੜਤਾਲ ਜਿਹੜੀ ਹੈ ਦੇਸ਼ ਪੱਧਰ 'ਤੇ ਕੀਤੀ ਜਾ ਰਹੀ ਹੈ। ਜਿਹੜਾ ਸਭ ਤੋਂ ਵੱਡਾ ਖਤਰਾ ਹੈ ਕਿ ਹਿੰਦੁਸਤਾਨ ਦੇ ਸਰਕਾਰ ਜਿਹੜੀ ਫਿਰਕਾ ਪ੍ਰਸਤਾਂ ਦੀ ਸਰਕਾਰ ਹੈ, ਉਹ ਦੇਸ਼ ਦੇ ਸੰਵਿਧਾਨ ਨੂੰ ਬਦਲਣਾ ਚਾਹੁੰਦੀ ਹੈ। ਜੇ ਦੇਸ਼ ਦੇ ਸੰਵਿਧਾਨ ਨੂੰ ਬਦਲਦੀ ਹੈ ਤਾਂ ਉਹਦੇ ਸਾਰੇ ਹੱਕ ਹਕੂਕ ਖਤਮ ਹੁੰਦੇ ਹੈ। ਜੇ ਦੇਸ਼ ਦੇ ਵਿੱਚ ਜਮਹੂਰੀਅਤ ਨਾ ਰਹੇ, ਧਰਮ ਨਿਰਪੱਖਤਾ ਨਾ ਰਹੇ, ਤਾਂ ਟ੍ਰੇਡ ਯੂਨੀਅਨ ਜਿਹੜੀਆਂ ਜਥੇਬੰਦੀ ਕੰਮ ਕਰਨ ਦਾ, ਟ੍ਰੇਡ ਯੂਨੀਅਨ ਕੰਮ ਕਰਨ ਦਾ ਹੱਕ ਹਕੂਕ ਜਿਹੜਾ ਖੋਹਿਆ ਜਾਂਦਾ ਹੈ। ਇਸ ਕਰਕੇ ਉਸ ਖਤਰਿਆਂ ਨੂੰ ਭਾਫਦੇ ਹੋਏ ਅਸੀਂ ਮਤਲਬ ਇਹ ਅੱਜ ਮੀਟਿੰਗ ਕਰ ਰਹੇ ਹਾਂ ਤਾਂ ਕਿ ਅਸੀਂ ਸਾਰੇ ਮਹਿਕਮਿਆਂ ਦੇ ਵਿੱਚ ਜਿੰਨੇ ਵੀ ਸ ਅਸੀਂ ਲੀਡਰ ਸੱਦੇ ਹੈ, ਉਹਨਾਂ ਤੋਂ ਆਪਣੇ ਆਪਣੇ ਵਿਭਾਗਾਂ ਦੇ ਵਿੱਚ ਵੀਹ ਮਈ ਨੂੰ ਹੜਤਾਲ ਕਰਕੇ ਉਹ ਸਾਰੇ ਹੀ ਗਿਆਰਾਂ ਵਜੇ ਤੋਂ ਡਿਸਟ੍ਰਿਕਟ ਹੈੱਡਕੁਆਟਰ 'ਤੇ ਜਿਹੜੇ ਬੱਸ ਸਟੈਂਡ 'ਤੇ ਉੱਥੇ ਇਕੱਠੇ ਹੋਣਗੇ। ਅਸੀਂ ਟੀਚਾ ਮੰਨਿਆ ਕਿ ਦੋ ਹਜ਼ਾਰ ਬੰਦਾ ਅਸੀਂ ਇੱਥੇ ਬੱਸ ਸਟੈਂਡ 'ਤੇ ਇਕੱਠਾ ਕਰਾਂਗੇ ਅਤੇ ਉੱਥੇ ਜਿਹੜੀ ਮੋਦੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਪ੍ਰਦਰਸ਼ਨ ਕਰਾਂਗੇ ਅਤੇ ਲੋਕਾਂ ਦੇ ਪਾਸ ਜਾਵਾਂਗੇ, ਜਿਹਦੇ ਵਿੱਚ ਲੋਕਾਂ ਦੀਆਂ ਵੀ ਮੰਗਾਂ ਅਸੀਂ ਵਿੱਚ ਐਡ ਕੀਤੀਆਂ। ਨੀਤੀਆਂ ਦੀਆਂ ਨੀਤੀਆਂ ਕਾਰਨ ਮਹਿੰਗਾਈ, ਬੇਰੁਜ਼ਗਾਰੀ ਜਿਹੜੀ ਉਹ ਵਧੀ ਹੈ। ਜਿਹੜੀ ਪੰਜਾਬ ਸਰਕਾਰ ਦੀ ਗੱਲ ਕਰੀਏ, ਜਿਹੜੇ ਕਾਲੇ ਤਿੰਨ ਚਾਰ ਕੋਡ ਪਾਸ ਕੀਤੇ ਹੈ, ਉਹਨਾਂ ਨੂੰ ਲਾਗੂ ਕਰਨ ਦੀ ਗੱਲ ਕਰਦੀ ਹੈ। ਇਹ ਵੀ ਅਸੀਂ ਫੈਸਲਾ ਕੀਤਾ ਜੇ ਕੋਈ ਸਰਕਾਰ ਪੰਜਾਬ ਲੈਵਲ ਦੀ ਜਾਂ ਹੋਰ ਦੀ ਸਰਕਾਰ ਉਹਨਾਂ ਕੋਡਾਂ ਨੂੰ ਲਾਗੂ ਕਰੂਗੀ ਤਾਂ ਬਿਨਾਂ ਸ਼ਰਤ ਅਸੀਂ ਸਵੇਰੇ ਹੀ ਉਸੇ ਦਿਨ ਸਵੇਰੇ ਸੜਕਾਂ 'ਤੇ ਆ ਜਾਂਗੇ, ਉਹਦਾ ਡਟ ਕੇ ਜਿਹੜਾ ਉਹ ਵਿਰੋਧ ਕਰਾਂਗੇ। ਅਤੇ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ, ਇੱਥੇ ਕਰਪਸ਼ਨ ਦਾ ਪੂਰਾ ਬੋਲਬਾਲਾ ਹੈ, ਇੱਥੇ ਮਾਈਨਿੰਗ ਵਾਹੀਆਤ ਹੋ ਰਹੀ ਹੈ, ਇੱਥੇ ਲਾਅ ਐਂਡ ਆਰਡਰ ਨੂੰ ਮਤਲਬ ਜਿਹੜਾ ਖਤਮ ਹੋ ਗਿਆ, ਲੋਕਾਂ ਦੇ ਮਾਲ ਜਾਨ ਦੀ ਰਾਖੀ ਨਹੀਂ ਕੀਤੀ ਜਾ, ਤੁਹਾਡੇ ਸਾਹਮਣੇ ਹੈ, ਮੰਢਾਲੀ ਦੇ ਵਿੱਚ ਕਤਲ ਹੋ ਗਿਆ ਦਿਨ ਦਿਹਾੜੇ, ਕੋਈ ਪੁੱਛਗਿੱਛ ਨਹੀਂ ਹੈ। ਸੋ ਇਸ ਕਰਕੇ ਇਹਨਾਂ ਸਾਰੀਆਂ ਹੀ ਕੁਰੀਤੀਆਂ ਦੇ ਖਿਲਾਫ ਚਾਹੇ ਪੰਜਾਬ ਸਰਕਾਰ ਹੋਵੇ ਚਾਹੇ ਕੇਂਦਰ ਦੀ ਸਰਕਾਰ ਹੋਵੇ, ਅਸੀਂ ਵੀਹ ਦੀ ਹੜਤਾਲ ਦੇਸ਼ ਵਿਆਪੀ ਹੜਤਾਲ ਕਰ ਰਹੇ ਹਾਂ। ਉਹਦੇ ਸਾਨੂੰ ਸੰਯੁਕਤ ਜਿਹੜਾ ਕਿਸਾਨ ਮੋਰਚਾ ਹੈ ਉਹਨੇ ਫੁੱਲ ਤੋਂ ਪੂਰੇ ਤੋਂ ਰੂਪ ਦੇ ਵਿੱਚ ਸਮਰਥਨ ਦਿੱਤਾ ਹੈ ਤੇ ਅਸੀਂ ਕਾਮਯਾਬ ਕਰਨ ਨੂੰ ਇਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ। ਅੱਜ ਦੀ ਮੀਟਿੰਗ ਤੋਂ ਬਾਅਦ ਅਸੀਂ ਸਾਰੇ ਹੀ ਜਿੰਨੇ ਵਪਾਰੀ, ਛੋਟੇ ਦੁਕਾਨਦਾਰ ਤੇ ਬਾਕੀ।
ਗਾਇਕ ਦਿਲਵਰਜੀਤ ਦਿਲਵਰ ਦੇ ਗਾਏ ਹੋਏ ਗੀਤ ਜਵਾਨੀ ਕਿੱਧਰ ਚੱਲੀ ਦਾ ਪੋਸਟਰ ਅੱਜ ਕਲਾਕਾਰ ਸੰਗੀਤ ਸਭਾ ਨਵਾਂਸ਼ਹਿਰ ਵੱਲੋਂ ਰਿਲੀਜ਼ ਕੀਤਾ ਗਿਆ। ਇਹ ਗੀਤ ਪ੍ਰਸਿੱਧ ਗੀਤਕਾਰ ਦੇਸਰਾਜ ਬਾਲੀ ਹੋਰਾਂ ਵੱਲੋਂ ਲਿਖਿਆ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਹਾਂਜੀ, ਸਤਿ ਸ੍ਰੀ ਅਕਾਲ। ਸੋ ਅੱਜ ਬਹੁਤ ਖੁਸ਼ੀ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਅਸੀਂ ਕਲਾਕਾਰ ਸੰਗੀਤ ਸਭਾ ਨਵਾਂ
ਜੀ, ਮੈਂ ਤੁਹਾਡਾ ਆਪਣਾ ਗਾਇਕ ਲਖਵਿੰਦਰ ਲੱਖਾ, ਨਵਾਂ ਸ਼ਹਿਰ। ਸੋ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ, ਸਾਡੇ ਦੇਸਰਾਜ ਬਾਲੀ ਜੀ, ਦੇਸਰਾਜ ਬਾਲੀ ਜੀ ਜਿਨ੍ਹਾਂ ਨੇ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਉਹਨਾਂ ਨੇ ਬਹੁਤ ਖੂਬਸੂਰਤ ਗੀਤ ਲਿਖਿਆ ਹੈ, ਜਵਾਨੀ ਕਿੱਧਰ ਚਲੀ, ਔਰ ਉਸ ਨੂੰ ਬਹੁਤ ਹੀ ਬਾਕਮਾਲ ਨਿਭਾਇਆ ਹੈ ਸਾਡੇ ਸੀਨੀਅਰ ਆਰਟਿਸਟ ਦਿਲਵਰ ਜੀ ਦਿਲਵਰ। ਉਹਨਾਂ ਨੇ ਬੜਾ ਬਾਕਮਾਲ ਗਾਇਆ ਹੈ ਔਰ ਸਮਾਜ ਨੂੰ ਇੱਕ ਸੇਧ ਦਿੱਤੀ ਹੈ ਔਰ ਇਸ ਦਾ ਮਿਊਜ਼ਿਕ ਬਾਕਮਾਲ ਹੈ। ਬੀ ਆਰ ਡਿਮਾਣਾ ਜੀ, ਜਸਵੀਰ ਜੱਸੀ ਜੀ ਨੇ ਇਸ ਦਾ ਵੀਡੀਓ ਕੀਤਾ ਹੈ ਔਰ ਦਿਲਵਰ ਮਿਊਜ਼ਿਕ ਕੰਪਨੀ ਦੇ ਵੱਲੋਂ ਲਾਂਚ ਕੀਤਾ ਗਿਆ ਹੈ। ਔਰ ਸਰੋਤਿਆਂ ਤੋਂ ਆਸ ਰੱਖਦੇ ਹਾਂ ਇਸ ਨੂੰ ਵੱਧ ਤੋਂ ਵੱਧ ਪਿਆਰ ਦੇਣਾ ਜੀ ਔਰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਔਰ ਅੱਛੀਆਂ ਚੀਜ਼ਾਂ ਨੂੰ ਤੁਸੀਂ ਸਪੋਰਟ ਕਰਨਾ ਹੈ। Thank you, ਮਿਹਰਬਾਨੀ।
ਵੀਰ ਬਲਵਿੰਦਰ ਭੰਗਲ। ਅੱਜ ਜੋ ਪੰਜਾਬੀ Song ਨਵਾਂ ਹੋਇਆ, ਜਿਹਨੂੰ ਆਵਾਜ਼ ਦਿੱਤੀ ਆ ਮੇਰੇ ਬਹੁਤ ਹੀ ਦੋਸਤ ਦਿਲਵਰ ਜੀ ਦਿਲਵਰ, ਜਵਾਨੀ ਕਿੱਧਰ ਚੱਲੀ, ਜਿਨ੍ਹਾਂ ਦੇ ਲੇਖਕ ਨੇ ਬਾਲੀ ਜੀ ਦੇਸਰਾਜ, ਉਹਨਾਂ ਦੀ ਕਲਮ ਤੋਂ ਲਿਖਿਆ ਗੀਤ, ਜਿਹਨੂੰ ਸੰਗੀਤ ਦਿੱਤਾ ਮੇਰੇ ਬਹੁਤ ਹੀ ਨਜ਼ਦੀਕ ਬੀ ਆਰ ਡਮਾਣਾ ਜੀ, ਰਵੀ ਵਾਏ ਜੀ, ਉਹਨਾਂ ਨੇ ਸੰਗੀਤ ਦੇ ਕੇ ਸੰਗੀਤ ਦੀਆਂ ਧੁਨਾਂ ਦੇ ਵਿੱਚ ਉਹਨੂੰ ਪਰੋਇਆ। ਮੈਂ ਆਸ ਕਰਦਾ ਸਾਰੇ ਸਰੋਤਿਆਂ ਤੋਂ ਕਿ ਅੱਜ ਸਮੇਂ ਦੇ ਮੁਤਾਬਕ ਢੁਕਦੇ ਹੋਏ ਗੀਤ ਨੂੰ ਤੁਸੀਂ ਸੁਣੋ ਤੇ ਚੰਗੀ ਤਰ੍ਹਾਂ ਸ਼ੇਅਰ ਕਰੋ ਤਾਂ ਕਿ ਦਿਲਬਰ ਜੀ ਦਿਲਬਰ ਦਾ ਨਾਂ ਜਿਹੜਾ ਬੁਲੰਦੀਆਂ ਨੂੰ ਛੂਹੇ। ਇੱਥੋਂ ਕਹਿੰਦਾ ਹੋਇਆ ਧੰਨਵਾਦ।
ਅੱਜ ਇੱਕ ਨਸ਼ਿਆਂ ਵਿਰੁੱਧ, ਨਸ਼ਿਆਂ ਦੀ ਬੁਰਾਈ ਤੋਂ ਬਚਣ ਲਈ ਜਾਗਰੂਕ ਕਰਦਾ ਗੀਤ ਜਵਾਨੀ ਕਿੱਧਰ ਚੱਲੀ। ਜਵਾਨੀ ਨੇ ਨਸ਼ਿਆਂ ਵੱਲ ਨੂੰ ਮੋੜ ਕੱਟਿਆ ਹੈ, ਉਹ ਉਹਨੂੰ ਦਿਸ਼ਾ ਦੇਣ ਵਾਸਤੇ, ਉਹਨੂੰ ਸਮਝਾਉਣ ਵਾਸਤੇ ਬਹੁਤ ਹੀ ਸੁਰੀਲੇ ਗਾਇਕ, ਸਾਡੇ ਨਵਾਂ ਸ਼ਹਿਰ ਦਾ ਮਾਣ ਦਿਲਵਰਜੀਤ ਦਿਲਵਰ ਜੀ, ਉਹਨਾਂ ਦੀ ਆਵਾਜ਼ ਦੇ ਵਿੱਚ ਇਹ ਗੀਤ ਰਿਕਾਰਡ ਹੋਇਆ, ਜਿਹਨੂੰ ਸੰਗੀਤ ਬੀ ਆਰ ਡਮਾਣਾ ਜੀ ਨੇ ਦਿੱਤਾ। ਔਰ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਇਹਨੂੰ ਬਹੁਤ ਸਤਿਕਾਰਤ ਸ਼ਖਸੀਅਤਾਂ ਨੇ, ਜਿਹਦੇ ਵਿੱਚ ਸ੍ਰੀ ਹਰਦੇਵ ਚਾਹਲ ਜੀ, ਤਰਸੇਮ ਸਾਕੀ ਜੀ, ਸਾਡੇ ਉਸਤਾਦ ਸ਼ਾਇਰ ਤੇ ਵਾਸਦੇਵ ਪਰਦੇਸੀ ਜੀ, ਭੰਗਲ ਸਾਹਿਬ, ਲਖਵਿੰਦਰ ਲੱਖਾ ਜੀ, ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਤੇ ਨਾਲ ਬੀਬਾ ਕਮਲਜੀਤ ਜੀ, ਆਪਣੇ ਕਰ ਕਮਲਾਂ ਦੇ ਨਾਲ ਉਹਨਾਂ ਨੇ ਇਹਨੂੰ ਅੱਜ ਇਹਦਾ ਪੋਸਟਰ ਰਿਲੀਜ਼ ਕੀਤਾ ਹੈ। ਔਰ ਭਵਿੱਖ ਦੇ ਵਿੱਚ ਅਸੀਂ ਕਲਾਕਾਰਾਂ ਕੋਲੋਂ ਇਹੀ ਉਮੀਦ ਰੱਖਦੇ ਹਾਂ ਕਿ ਉਸਾਰੂ ਗੀਤ ਜਿਹੜੇ ਸਮਾਜ ਨੂੰ ਸੇਧ ਦਿੰਦੇ ਹੋਣ, ਉਹੀ ਗਾਉਣੇ ਚਾਹੀਦੇ ਆ। ਔਰ ਪਹਿਲੇ ਵੀ ਕਲਾਕਾਰ ਸੰਗੀਤ ਸਭਾ ਵੱਲੋਂ ਇਹ ਹਰ ਸੰਭਵ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਸਾਡੇ ਹਰਦੇਵ ਚਾਹਲ ਜੀ, ਲਖਵਿੰਦਰ ਲੱਖਾ ਜੀ ਅਕਸਰ ਇਹ ਕਹਿੰਦੇ ਰਹਿੰਦੇ ਆ, ਗੀਤ ਇਹੋ ਜਿਹੇ ਗਾਓ ਜਿਹੜੇ ਸਮਾਜ ਦੇ ਵਿੱਚ ਬੈਠ ਕੇ ਸੁਣਨਯੋਗ ਹੋਣ ਔਰ ਸਮਾਜ ਨੂੰ ਸੇਧ ਦਿੰਦੇ ਹੋਣ। ਅੱਜ ਇਹ ਗੀਤ ਰਿਲੀਜ਼ ਕਰਦਿਆਂ ਇੱਥੇ ਸਾਰੀਆਂ ਸ਼ਖਸੀਅਤਾਂ ਦਾ ਜਿੱਥੇ ਧੰਨਵਾਦ, ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੋ ਜਿਹੇ ਗੀਤ ਗਾਉਣ ਲਈ ਅਸੀਂ ਅਹ, ਇਹਨਾਂ ਤੋਂ ਆਸ ਰੱਖਾਂਗੇ। ਸਮੂਹ ਆਏ ਹੋਏ ਕਲਾਕਾਰਾਂ ਦਾ, ਅਹ, ਸੰਗੀਤ ਪ੍ਰੇਮੀਆਂ ਦਾ ਤੇ ਲੇਖਕ, ਸ਼ਾਇਰ, ਪ੍ਰੈਸ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਕਮਲਜੀਤ ਨਵਾਂ ਸ਼ਹਿਰ। ਸਤਿਗੁਰ ਦੀ ਕਿਰਪਾ ਦੇ ਨਾਲ ਅੱਜ ਬਹੁਤ ਵਧੀਆ ਧਾਰਮਿਕ ਨੂੰ ਲਿਖਿਆ ਮੇਰੇ ਵੀਰ।
ਅੱਜ ਬਹੁਤ ਹੀ ਪਿਆਰੇ ਲੇਖਕ ਦੇਸਰਾਜ ਬਾਲੀ ਜੀ ਨੇ ਗੀਤ ਲਿਖਿਆ, ਜਵਾਨੀ ਕਿੱਧਰ ਚਲੀ ਮੇਰੇ ਯਾਰ, ਜਵਾਨੀ ਕਿੱਧਰ ਚਲੀ, ਔਰ ਜਿਸ ਨੂੰ ਗਾਇਆ ਦਿਲਵਰਜੀਤ ਦਿਲਬਰ ਨੇ। ਲਿਖਿਆ ਵੀ ਬਹੁਤ ਸੋਹਣਾ ਤੇ ਗਾਇਆ ਵੀ ਬਹੁਤ ਸੋਹਣਾ। ਇਸ ਲਈ ਮੈਂ ਸਾਰੇ ਸਰੋਤਿਆਂ ਨੂੰ ਬੇਨਤੀ ਕਰਦਾ ਕਿ ਗੀਤ ਸੁਣੋ ਤੇ ਉਸੇ ਤੇ ਅਮਲ ਕਰਨ ਦੀ ਕਿਰਪਾਲਤਾ ਕਰੋ। ਧੰਨਵਾਦ।
ਸਤਿ ਸ੍ਰੀ ਅਕਾਲ ਸਾਰੇ ਸੰਗੀਤ ਪ੍ਰੇਮੀਆਂ ਨੂੰ। ਮੈਂ ਤੁਹਾਡਾ ਆਪਣਾ ਦਿਲਵਰਜੀਤ ਦਿਲਬਰ ਗਾਇਕ, ਤੇ ਅੱਜ ਬਹੁਤ ਖੁਸ਼ੀ ਵਾਲੀ ਗੱਲ ਹੈ, ਸਾਡੇ ਵੀਰ ਜੀ ਦੇਸਰਾਜ ਬਾਲੀ ਜੀ ਦਾ ਜੋ ਕਿ ਲਿਖਿਆ ਹੋਇਆ ਗੀਤ ਹੈ ਜਵਾਨੀ ਕਿੱਧਰ ਚੱਲੀ, ਤੇ ਦਾਸ ਨੂੰ ਇਸ ਗੀਤ ਨੂੰ ਗਾਉਣ ਦਾ ਮੌਕਾ ਦਿੱਤਾ ਤੇ ਇਸ ਦਾ ਮਿਊਜ਼ਿਕ ਬੀ ਆਰ ਡਮਾਣਾ ਜੀ ਨੇ ਦਿੱਤਾ। ਵੀਡੀਓ ਫਿਲਮਾਂਕਣ ਸਾਡੇ ਵੀਰ ਜਸਵੀਰ ਜੱਸੀ, ਉਹਨਾਂ ਨੇ ਬਹੁਤ ਕਮਾਲ ਵੀਡੀਓ ਬਣਾਈ ਆ ਤੇ ਬੀ ਆਰ ਡਮਾਣਾ ਸਾਹਿਬ ਤੇ ਆਰ ਡੀ ਬੋਏ ਨੇ ਇਸ ਗੀਤ ਨੂੰ ਮਿਊਜ਼ਿਕ ਦਿੱਤਾ ਆ। ਇਸ ਗੀਤ ਨੂੰ ਵੱਧ ਤੋਂ ਵੱਧ ਸੁਣੋ, ਜੋ ਕਿ ਨਸ਼ਿਆਂ ਦੀ ਵਿਰੁੱਧ ਇਹ ਗੀਤ ਹੈ। ਵੱਧ ਤੋਂ ਵੱਧ ਸੁਣੋ ਤੇ ਲਾਈਕ ਕਰੋ ਤੇ ਕਮੈਂਟ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।